ਲਓ ਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਲਓ ਜੀ ਵੀਰ ਜੀ, ਪਸ਼ੂਆਂ ਦੇ ਨਾਲ ਨਾਲ ਨਾ ਤੁਹਾਨੂੰ ਅੱਜ ਫਿਰ ਟਰੈਕਟਰ ਵਿਖਾਉਣੇ ਚੰਗਾ ਛੇ ਸੌ ਪੰਜ ਅਰਜਨ ਆ। ਬਾਕੀ ਵੀਰ ਨੇ ਸੇਲ ਕਰਨਾ ਹੈ, ਚੰਗੀ ਕੁਆਲਿਟੀ ਹੈ ਜੇ, ਬਾਕੀ ਸਾਂਭਿਆ ਵੀਰ ਨੇ।
ਹਾਂ, ਉਦਾਂ ਮੈਂ ਹੁਣ ਧੋਣ ਧਾਣ ਵਾਲਾ, ਤੁਹਾਨੂੰ ਪਤਾ ਕਣਕਾਂ ਕਣਕਾਂ ਵੇਚਣ ਡਏ ਆ।
ਠੀਕ ਆ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹਾਂਜੀ ਵੀਰ ਜੀ, ਫਿਰ ਇਹ ਟਰੈਕਟਰ ਸੇਲ ਕਰ ਦੇਣਾ?
ਹਾਂਜੀ, ਸੇਲ ਕਰ ਦੇਣਾ ਜੀ।
ਠੀਕ ਆ, ਬਾਕੀ ਪਿੰਡ ਆਪਣਾ ਦੱਸ ਦਿਓ। ਹਾਂ,
ਪਿੰਡ ਆਪਣਾ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਹਾਂ ਠੀਕ ਆ।
ਹਾਂਜੀ,
ਤੇ ਕਿਹੜਾ ਮਾਡਲ ਜੇ ਫਿਰ ਇਹ?
ਇਹ ਮਾਡਲ ਵੀ ਜੀ ਹੈਗਾ ਜੇ ਨੌ।
ਠੀਕ ਆ, ਨੌ।
ਹਾਂ, ਕੰਡੀਸ਼ਨ ਬੜੀ ਮਾਡਲ ਦੀ ਸਾਫ, ਟਰੈਕਟਰ ਦੀ ਸਾਫ ਆ, ਇਹਨਾਂ ਵਿੱਚ ਧੋਣ ਧਾਣ ਵਾਲਾ ਆ।
ਬਾਕੀ ਤੁਹਾਨੂੰ ਥੋੜਾ ਵਿਖਾ ਦਿੰਦੇ ਇਹਦੀ ਕੰਡੀਸ਼ਨ ਚਾਰ ਚੁਫੇਰੇ ਘੁੰਮ ਕੇ।
ਹਾਂਜੀ, ਟਾਇਰ ਵੀ ਅਜੇ ਅੱਧੇ ਹੈਗੇ ਜੇ।
ਹਾਂਜੀ ਹਾਂਜੀ, ਅੱਧੇ ਟਾਇਰ ਆ ਜੇ।
ਹਾਂ, ਅਜੇ ਟਰੈਕਟਰ ਥੋੜਾ ਜਿਹਾ ਧੋਣ ਧਾਣ ਵਾਲਾ ਆ, ਬਾਕੀ ਸਾਰਾ ਸਾਫ ਸੁਥਰਾ ਟਰੈਕਟਰ ਆ।
ਠੀਕ ਹੈ,
ਹਾਂ, ਇੰਜਨ ਗੇਅਰ ਇਸ ਦਾ ਸੈਲਫ ਸਟਾਰਟ ਆ, ਕੋਈ ਚੱਕਰ ਨਹੀਂ।
ਕਰੋ ਜੀ ਚੈੱਕ ਵੀਰ ਜੀ। ਬਾਕੀ ਸਾਫ ਆ ਪੂਰਾ ਜੇ, ਕੋਈ ਚੱਕਰ ਨਹੀਂ।
ਹਾਂਜੀ, ਅਗਲੇ ਟਾਇਰ ਨਵੇਂ ਜੇ।
ਠੀਕ ਹੈ।
ਹਾਂ, ਬੈਟਰੀ ਵਿੱਚ ਨਵੀਂ ਵਿੱਚ।
ਤੇ ਕਿੰਨੇ ਦਾ ਫਿਰ ਇਹ ਜਾਇਜ਼ ਜਾਇਜ਼ ਕਰਨਾ?
ਹਾਂਜੀ, ਜੈ ਹੀ ਦੇ ਦਈਏ ਵੀਰ ਜੀ, ਜਦੋਂ ਆਪਾਂ ਵੇਚ ਹੀ ਦੇਣਾ ਤੇ ਮੁੱਲ ਮੇਰਾ ਤਾਂ ਫੋਨ ਤੇ ਨਾ ਕਰ ਲਈਏ।
ਨਹੀਂ, ਵੇਖ ਲਓ, ਚਲੋ ਫੋਨ ਤੇ ਕਰ ਲਿਓ ਜਿੱਦਾਂ ਵੀ ਆ।
ਹਾਂਜੀ, ਫੋਨ ਤੇ ਕਰ ਲਏ, ਕੋਈ ਵੀਰ ਭਰਾ ਫੋਨ ਲਾਵੇ ਦੇ ਦਾਂਗੇ ਟਰੈਕਟਰ, ਆਪਾਂ ਮੋੜਦੇ ਨਹੀਂ।
ਠੀਕ ਠੀਕ ਆ। ਹੋਰ ਇਹਦੇ ਨਾਲ ਕੋਈ ਕੋਈ ਹੱਲ ਵਗੈਰਾ ਹੈ ਜਾਂ ਸਿੰਪਲ?
ਨਹੀਂ, ਹੱਲਾ ਨਹੀਂ, ਨਾਲ ਇਦਾਂ ਹੀ ਜੇ, ਕੱਲਾ ਟਰੈਕਟਰ ਹੀ ਜੇ।
ਅੱਛਾ, ਕੱਲਾ ਟਰੈਕਟਰ ਹੀ ਆ। ਠੀਕ ਆ।
ਹਾਂਜੀ,
ਲਓ ਜੀ ਵੀਰ ਜੀ, ਕਰੋ ਚੈੱਕ, ਚੰਗਾ ਸਾਫ ਟਰੈਕਟਰ ਆ ਵੀਰ ਕੋ।
ਹਾਂ, ਵੇਖੋ ਰੰਗ ਬਹੁਤ ਆ, ਉਹ ਥੱਲੇ ਸਾਲਾ ਘੱਟਾ ਪਿਆ ਥੱਲੇ, ਵੇਖੋ ਟਰੈਕਟਰ ਦਾ ਰੰਗ ਕਿੰਨਾ।
ਹਾਂ, ਬਾਕੀ ਥੋੜਾ। ਹਾਂਜੀ ਹਾਂਜੀ, ਲਓ ਜੀ ਵੀਰ ਜੀ, ਚੈੱਕ ਕਰ ਲਓ।
ਹਾਂ, ਥੋੜਾ ਤੁਹਾਨੂੰ ਪਤਾ ਹੁਣ ਤੁਸੀਂ ਆਏ ਕੁਦਰਤੀ, ਮੈਂ ਕਿਹਾ ਚਲੋ ਬਣਾ ਦਈਏ ਵੀਡੀਓ, ਵਿਚਾਰ ਬਣਿਆ ਸੀ। ਆ ਵੇਖੋ ਥੱਲੇ ਕਿੰਨਾ ਰੰਗ ਨਿਕਲਿਆ ਰੀਜਨਲ ਸਾਰਾ, ਪੂਰੀ ਚਮਕਿਆ, ਥੋੜਾ ਘੱਟਾ ਘੱਟੇ ਨਾਲ ਭਰਿਆ ਤੁਹਾਨੂੰ ਬਾਈ ਸਾਰਾ।
ਠੀਕ ਹੈ। ਹਾਂ ਹਾਂ, ਪੂਰੀ ਚਮਕ ਆ ਜੇ ਟਰੈਕਟਰ ਦੇ ਉੱਤੇ। ਠੀਕ, ਹਾਂਜੀ ਹਾਂਜੀ ਹਾਂਜੀ। ਬਾਕੀ ਸੈਲਫ ਸਟਾਰਟ ਆ, ਸਾਰਾ ਓਕੇ ਆ।
ਹਾਂਜੀ,
ਬਾਕੀ ਕੋਈ ਵੀ ਵੀਰ ਆਪਣੀ ਤਸੱਲੀ ਕਰ ਲੇ ਆਣ ਕੇ, ਤੇ ਨੰਬਰ ਵੀਰ ਦਾ ਵੀਡੀਓ ਦੇ ਉੱਤੇ ਲਾ ਦੇਣਾ ਆਪਾਂ।
ਕਵਰ ਮਾਰ ਕੇ ਵਿਖਾ ਦਈਏ।
ਹਾਂਜੀ, ਕਰ ਦਿਓ ਸਟਾਰਟ ਮਾਰ। ਲਓ ਜੀ, ਸਟਾਰਟਿੰਗ ਚੈੱਕ ਕਰਾ ਦਿੰਦੇ ਤੁਹਾਨੂੰ। ਲਓ ਜੀ।
ਹੱਥ ਨਹੀਂ ਰੱਖਣ ਦਿੰਦਾ ਆਪਾਂ ਟਰੈਕਟਰ
ਹਾਂਜੀ ਹਾਂਜੀ,
ਪੂਰਾ ਬੁੱਕ ਤੱਕ, ਜੋ ਮਰਜ਼ੀ ਪਾ ਦਿਓ ਮਗਰ ਦੇ।
ਠੀਕ ਆ। ਲਓ ਜੀ ਵੀਰ ਜੀ,
ਉਦਾਂ ਕੋਈ ਮਜਬੂਰੀ ਕਰਕੇ ਆਪਾਂ ਵੇਚਣ ਲੱਗੇ ਆ, ਬਾਕੀ ਟਰੈਕਟਰ ਵੇਚਣ ਵਾਲਾ ਨਹੀਂ ਹੈਗਾ।
ਠੀਕ ਹੈ ਠੀਕ ਹੈ।
ਹਾਂਜੀ
ਬਾਕੀ ਵੀਰ ਨੇ ਕਿਸੇ ਨੇ ਵੱਡਾ, ਹੁਣ ਸੁਪਰ ਸੀਡਰ ਦਾ ਸੀਜ਼ਨ ਆ, ਜੇ ਕਿਸੇ ਵੀਰ ਨੇ ਸੁਪਰ ਸੀਡਰ ਵਾਸਤੇ ਵੀ ਚਾਹੀਦਾ ਜਾਂ ਹੋਰ ਵੀ ਕੋਈ ਵੱਡਾ ਸੰਦ ਪਾਉਣਾ ਹੋਵੇ ਤੇ ਚੰਗਾ ਟਰੈਕਟਰ ਆ।
ਹਾਂਜੀ ਹਾਂਜੀ ਆਹ ਦਾਣੇ ਗਿਣਦਾ ਟਰੈਕਟਰ ਦੇ, ਆਵਾਜ਼ ਵੇਖੋ ਟਰੈਕਟਰ ਦੀ,
ਹਾਂਜੀ ਹਾਂਜੀ, ਪੂਰੀ ਸਾਫ਼ ਆਵਾਜ਼ ਆ ਜੀ। ਬਾਕੀ ਅਗਲੇ ਟਾਇਰ ਬਿਲਕੁਲ ਨਵੇਂ ਆ ਜੇ, ਮਗਰਲੇ ਵੀ ਅਜੇ ਕੰਮ ਦੇਣਗੇ, ਅੱਧੇ ਟਾਇਰ ਹੈਗੇ ਜੇ।
ਬਿਲਕੁਲ ਨਵੇਂ, ਮਗਰਲੇ ਵੀ ਅੱਧੇ ਹੈਗੇ ਜੇ।
ਹਾਂਜੀ ਵੀਰ ਜੀ, ਕਰ ਦਿਓ ਬੰਦ। ਲਓ ਜੀ ਵੀਰ ਜੀ, ਨਹੀਂ ਨਹੀਂ, ਸਾਫ਼ ਆ, ਕੋਈ ਚੱਕਰ ਨਹੀਂ।
ਪੂਰਾ ਵੀ ਟਰੈਕਟਰ ਹੱਥ ਨਹੀਂ ਰੱਖਣ ਦਿੰਦਾ ਕਿਸੇ ਬੰਨੇ ਵੀ।
ਬਾਕੀ ਵੀਰ ਆਪਣਾ ਵਾਹ ਕੇ ਤਸੱਲੀ ਕਰ ਲੈ।
ਆਪਾਂ ਆਪਣੀ ਤਸੱਲੀ ਕਰਕੇ ਲੈ ਜੇ, ਆ ਜੇ ਇੱਥੇ ਤਸੱਲੀ ਕਰਕੇ ਖੜੇ, ਜਿਹਨੇ ਪੈਸੇ ਖਰਚਣੇ ਤਸੱਲੀ ਕਰਨਾ ਉਹਦਾ ਜ਼ਿੰਮੇਵਾਰੀ ਬਣਦੀ ਉਹਦੀ।
ਹਾਂਜੀ ਹਾਂਜੀ, ਠੀਕ ਹੈ, ਜ਼ਿੰਮੇਵਾਰੀ ਬਣਦੀ ਆ। ਠੀਕ ਹੈ। ਬਾਕੀ ਵੀਰ ਨੂੰ ਫੋਨ ਕਰੋ, ਨੰਬਰ ਵੀਰ ਦਾ ਉੱਪਰ ਲਾ ਦਿੰਦੇ ਆਪਾਂ ਵੀਡੀਓ ਤੇ ਵੀ, ਤੇ ਬਾਕੀ ਵੀਰ ਨੇ ਨੰਬਰ ਬੋਲਿਆ, ਤੇ ਪੂਰੀ ਆਪਣੀ ਕੋਈ ਭਰਾ ਤਸੱਲੀ ਕਰ ਲੇ ਤੇ ਫਿਰ ਖਰੀਦੇ।
ਹਾਂਜੀ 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 ਹਾਂਜੀ।
ਧੰਨਵਾਦ ਵੀਰ ਜੀ।